ਮੈਂ ਰਣਜੀਤ ਸਿੰਘ ਰਾਣਾ, JOHAL LAHORIYA TV ਤੋਂ। ਆਓ ਆਪਾਂ ਅੱਜ ਕਿਸਾਨਾਂ ਨਾਲ ਗੱਲਬਾਤ ਕਰਦੇ, ਜਿਹੜੇ ਕਿਸਾਨ ਪਿਛਲੇ ਗਿਆਰਾਂ ਤਰੀਕ ਤੋਂ ਘਰਾਂ ਤੋਂ ਚੱਲੇ ਨੇ, ਤੇਰਾਂ ਤਰੀਕ ਨੂੰ ਦਿੱਲੀ ਦੀ ਕਾਲ ਦਿੱਤੀ ਹੋਈ, ਉਹਦੇ ਸਬੰਧ ਵਿੱਚ ਜਿਹੜੇ ਅੱਜ ਆਪਣੇ ਆਪਣੇ ਅੱਡੇ ਜਮਾ ਕੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ। ਮੈਂ ਗੱਲ ਕਰਨ ਲੱਗਾ ਜ਼ੋਨ ਪ੍ਰਧਾਨ ਸਰਦਾਰ ਇਕਬਾਲ ਸਿੰਘ ਜੀ, ਉਹਨਾਂ ਕੋਲ ਗੱਲਬਾਤ ਪੁੱਛਦੇ ਆ ਵੀ ਅਗਲੀ ਰਣਨੀਤੀ ਸਰਕਾਰ ਦੀ ਕੀ ਆ ਤੇ ਕਿਸਾਨਾਂ ਦੀ ਕੀ ਰਣਨੀਤੀ। ਇਕਬਾਲ ਸਿੰਘ ਜੀ, ਜੋ ਹਾਲਾਤ ਦੇਖ ਰਹੇ ਆ ਆਪਾਂ ਪਿਛਲੇ ਇੱਕ ਹਫ਼ਤੇ ਤੋਂ ਕਰੀਬ ਕਰੀਬ ਜੋ ਚੱਲ ਰਿਹਾ ਹੈ, ਉਹਦੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਗਏ ਨਹੀਂ ਇਹਦੇ? ਅੱਛਾ, ਜਾਣਾ ਨਹੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇੱਕ ਵਜੇ, ਇੱਕ ਤੋਂ ਪਹਿਲਾਂ ਹੀ ਚੱਲ ਜਾਓ, ਇੱਕ ਵਜੇ ਤੱਕ।
ਜੋ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਦਿੱਲੀ ਧਰਨਾ ਲਿਖਿਆ ਸੀ ਆਪਣੀ ਹੱਕੀ ਮੰਗਾਂ ਲਈ, ਜਿਹਦੇ ਵਿੱਚ ਐਮਐਸਪੀ ਦਾ ਕਾਨੂੰਨ ਬਣਾਉਣਾ, ਕਿਸਾਨ ਮਜ਼ਦੂਰ ਮਜ਼ਦੂਰ ਦਾ ਸਮੁੱਚਾ ਕਰਜ਼ ਮਾਫ ਕਰਨਾ ਔਰ ਜੋ ਦਿੱਲੀ ਦੰਗੇ ਆ ਉਹਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ, ਇਹਦੇ ਨਾਲ ਹੋਰ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਰੱਦ ਕਰਾਉਣਾ, ਹੋਰ ਮੰਗਾਂ ਨੂੰ ਲੈ ਕੇ ਤੇ ਕਿਸਾਨ ਜਿਹੜੇ ਆ ਉਹ ਦਿੱਲੀ ਨੂੰ ਚਾਲੇ ਪਾਏ ਸੀ।
ਹਾਂ, ਤੇ ਉਹ ਉਹ ਤਾਂ ਉਹਨਾਂ ਨੂੰ ਵੀ ਕਹਿ ਦਿਓ, ਧਰਮੇ ਨੇ ਤੇ ਉਹਨੇ ਦੀ ਮਾਂ ਨੇ ਜਾਣਾ, ਜੇ ਇੱਕ ਜਗ੍ਹਾ ਤੇ ਬਿਠਾ ਦਿਓ ਉਹਨਾਂ ਨੂੰ। ਬਸ ਠੀਕ ਹੈ, ਚੰਗਾ।
ਪਰ ਜਿਹੜੀ ਆ ਖੱਟੜ ਸਰਕਾਰ ਆ, ਉਹਨੇ ਹਰਿਆਣੇ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਕਿਸਾਨਾਂ ਦੇ ਨੂੰ ਰੋਕ ਕੇ ਉਹਨਾਂ ਦੇ ਬੰਬਾਰੀ ਕੀਤੀ ਆ।
ਨਹੀਂ ਲਿਆਓ।
ਉਹਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਂਦੀ, ਕਿਉਂਕਿ ਜਿਹੜੇ ਕਿਸਾਨ ਜਾਂ ਸਿੱਖ ਆ ਪੰਜਾਬ ਦੇ, ਉਹਨਾਂ ਦੀ ਨੱਬੇ ਪਰਸੈਂਟ ਦੇਸ਼ ਦੀ ਕੁਰਬਾਨੀ ਆ। ਅੱਜ ਉਹਨਾਂ ਨੂੰ ਰਸਤੇ ਦੇ ਵਿੱਚ ਰੋਕ ਕੇ ਤੇ ਖੱਟੜ ਸਰਕਾਰ ਦੁਆਰਾ ਦੂਜੇ ਦਰਜੇ ਦੇ ਸ਼ਹਿਰੀ ਲਾਪਿਆ ਜਾ ਰਿਹਾ ਵਾ, ਜਾਂ ਜਿਸ ਤਰ੍ਹਾਂ ਕਿ ਅਸੀਂ ਪਾਕਿਸਤਾਨੀ ਹੋਈਏ, ਸਾਡੇ ਤੇ ਗੋਲੇ, ਬੰਬ, ਅਥਰੂ ਗੈਸ ਸੁੱਟੇ ਜਾ ਰਹੇ ਆ। ਇਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸ਼ਾਂਤਮਈ ਤਰੀਕੇ ਨਾਲ ਲੜੂਗੀ ਔਰ ਲੜਦੀ ਰਹੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਵੀ ਸੂਬਾ ਕਮੇਟੀ ਫੈਸਲਾ ਦੇਊਗੀ, ਉੱਤੇ ਤਨ ਮਨ ਧਨ ਨਾਲ ਆਪਣਾ ਪੂਰੀ ਤਨਦੇਹੀ ਨਾਲ ਜਿੱਧਰ ਦੇ ਵੀ ਆਰਡਰ ਹੋਣਗੇ ਉਧਰ ਨੂੰ ਚਾਲੇ ਪਾਏ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਸਰਦਾਰ ਸੁਰਿੰਦਰ ਸਿੰਘ ਜੀ। ਸੁਰਿੰਦਰ ਸਿੰਘ ਜੀ, ਇਹ ਗੱਲਬਾਤ ਹੈ ਕਿ ਜਿਹੜੀ ਹੁਣ ਤੱਕ ਕਿਸਾਨਾਂ ਦੀਆਂ ਮੀਟਿੰਗਾਂ ਹੋਈਆਂ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਅੱਗੇ ਦੀ ਕੀ ਰਣਨੀਤੀ ਹੈ ਕਿਸਾਨਾਂ ਦੀ ਵੀ ਇੱਥੋਂ ਦਿੱਲੀ ਕੂਚ ਕਰਨਾ ਜਾਂ ਇੱਥੇ ਬੈਠ ਕੇ ਮੋਰਚੇ ਨੂੰ ਸੰਭਾਲਣਾ?
ਵੇਖੋ ਜੀ, ਆਪਾਂ ਗਿਆਰਾਂ ਤਰੀਕ ਨੂੰ ਉੱਥੋਂ ਤੁਰੇ ਹਾਂ। ਪਹਿਲਾਂ ਆਪਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਚੇਤਾਵਨੀ ਦਿੱਤੀ ਵੀ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤੇ ਅੰਦੋਲਨ ਖੜਾ, ਬਹੁਤ ਵੱਡਾ ਅੰਦੋਲਨ ਸਾਰੇ ਦੇਸ਼ ਦੇ ਵਿੱਚ ਮੋਦੀ ਦੇ ਖਿਲਾਫ, ਜਿਹੜੀਆਂ ਮੋਦੀ ਦੀਆਂ ਨੀਤੀਆਂ ਉਹਦੇ ਖਿਲਾਫ ਜਿਹੜਾ ਵਾ ਉਹ ਉਹ ਅੰਦੋਲਨ ਖੜਾ ਹੋਊਗਾ, ਹੋ ਰਿਹਾ ਹੈ। ਇਸ ਕਰਕੇ ਪਹਿਲਾਂ ਪੰਜਾਬ 'ਚ ਚੇਤਾਵਨੀ ਦਿੱਤੀ, ਆਪਾਂ ਇਕੱਠ ਵੀ ਕੀਤੇ ਉੱਥੇ, ਇੱਕ ਜੰਡਿਆਲਾ ਗੁਰੂ ਇਕੱਠ ਕੀਤਾ ਬਹੁਤ ਵੱਡਾ, ਫਿਰ ਬਰਨਾਲੇ ਇਕੱਠ ਕੀਤਾ। ਉਹ ਤੋਂ ਬਾਅਦ ਫਿਰ ਫਿਰ ਪ੍ਰਚਾਰ ਕਰਦੇ ਕਰਦੇ ਆਪਾਂ ਜਦੋਂ ਸ਼ੰਭੂ ਬਾਰਡਰ ਤੇ ਪਹੁੰਚੇ ਤੇ ਅੱਗੇ ਕਿਸਾਨਾਂ ਦੀਆਂ ਰੋਕਾਂ ਉਹਨਾਂ ਨੇ ਬਹੁਤ ਵੱਡੀਆਂ ਹਰਿਆਣਾ ਸਰਕਾਰ ਨੇ ਰੋਕਾਂ ਲਾਈਆਂ ਤੇ ਇਹੋ ਜਿਹੇ ਪ੍ਰਬੰਧ ਕੀਤੇ ਵੀ ਸ਼ਾਇਦ ਕਿਸਾਨ ਅੱਗੇ ਨਾ ਵੱਧ ਸਕਣ, ਪਰ ਕਿਸਾਨ ਅੱਗੇ ਵੱਧ ਵੱਧ ਸਕਦੇ ਸੀ। ਪਰ ਹੋ ਸਕਦਾ ਸੀ ਉਹਦੇ ਵਿੱਚ ਆਪਣਾ ਬਹੁਤ ਵੱਡਾ ਜਾਂ ਅਗਲੀਆਂ ਜਿਹੜੀਆਂ ਫੋਰਸਾਂ ਲਾਈਆਂ ਉਹਨਾਂ ਨੇ, ਸੀ ਆਰ ਪੀ ਐਫ ਵਗੈਰਾ ਲਾਈ ਆ ਜਾਂ ਉਹਨਾਂ ਨੇ ਪੁਲਿਸ ਲਾਈ, ਉਹਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਇਸ ਕਰਕੇ ਸਾਡੇ ਲੀਡਰ ਬਹੁਤ ਹੀ ਸਿਆਣੇ ਤੇ ਸੂਝਵਾਨ ਆ, ਉਹਨਾਂ ਨੇ ਸੋਚਿਆ ਵੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹੀ ਇਹ ਜਿਹੜਾ ਸੰਘਰਸ਼ ਆ ਇਹ ਲੜਨਾ, ਬੇਸ਼ੱਕ ਸਾਡੇ ਤਕਰੀਬਨ ਸੌ ਦੇ ਕਰੀਬ ਜਿਹੜੇ ਆ ਸਾਡੇ ਜਿਹੜੇ ਜਥੇਬੰਦੀਆਂ ਦੇ ਆਦਮੀ ਆ, ਉਹ ਸ਼ਹੀਦ, ਸੌਰੀ, ਉਹ ਜ਼ਖਮੀ ਹੋ ਚੁੱਕੇ ਆ ਤੇ ਇੱਕ ਸਿੱਖ ਸ਼ਹੀਦ ਵੀ ਹੋ ਗਿਆ। ਤੇ ਇਸ ਕਰਕੇ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਰਹਿਣਾ। ਬਾਕੀ ਮੀਟਿੰਗਾਂ ਦਾ ਜਿਹੜਾ ਸਿਲਸਿਲਾ, ਉਹ ਆਪਾਂ ਕਦੇ ਵੀ ਟੇਬਲ ਟਾਕ ਤੋਂ ਭੱਜੇ ਨਹੀਂ ਹੈ। ਉਹ ਆਪਾਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਰੱਖਣਾ ਹੈ। ਕੁਝ ਮੰਗਾਂ ਦੇ ਉੱਤੇ ਥੋੜੀ ਬਹੁਤ ਸਹਿਮਤੀ ਹੋਈ ਆ, ਬਾਕੀ ਉਹਨਾਂ ਐਤਵਾਰ ਦਾ ਹੁਣ ਟਾਈਮ ਦਿੱਤਾ ਹੈ। ਜੇ ਉਹ ਨਹੀਂ ਐਤਵਾਰ ਨੂੰ ਕੋਈ ਸਹਿਮਤੀ ਬਣਦੀ ਤੇ ਫਿਰ ਲੀਡਰ ਅੱਗੇ ਦਾ ਜੋ ਵੀ ਸਾਨੂੰ ਹੁਕਮ ਮਿਲੂਗਾ। ਜੇ ਬੈਰੀਕੇਡ ਤੇ ਕੁਝ ਵੀ ਨਹੀਂ ਸਾਡੇ ਅੱਗੇ ਤੋੜਨੇ, ਬੈਰੀਕੇਡ ਤੇ ਆਪਾਂ ਕੁਝ ਘੰਟਿਆਂ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਟੁੱਟ ਸਕਦੇ ਆ, ਪਰ ਆਪਾਂ ਸ਼ਾਂਤਮਈ ਰਹਿਣਾ ਹੈ। ਬਲਕਿ ਸਰਕਾਰ ਦਾ ਇਹ ਵਿਚਾਰ ਹੈ, ਸਰਕਾਰ ਇਹ ਚਾਹੁੰਦੀ ਆ ਕਿ ਇਹਨਾਂ ਦੀ ਜਿਹੜੀ ਭੀੜ ਹੈ ਉਹ ਜਿਹੜੀ ਆ ਉਹ ਉਗਰ ਹੋਵੇ ਤੇ ਕੋਈ ਨੁਕਸਾਨ ਹੋਵੇ, ਦੂਰੇ ਪਾਸੇ ਪਲਟ ਪਲਟਣਾ ਚਾਹੁੰਦੀ ਆ, ਪਰ ਆਪਾਂ ਉਹ ਕੰਮ ਨਹੀਂ ਹੋਣਾ ਦੇਣਾ। ਆਪਾਂ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਲੜਾਈ ਅੰਦੋਲਨ ਲੜਨਾ ਹੈ ਤੇ ਜਿੱਤ ਪ੍ਰਾਪਤ ਕਰਨੀ।
ਸਾਡੇ ਨਾਲ ਕਿਸਾਨਾਂ ਦੇ ਨਾਲ ਦੁਕਾਨਦਾਰ ਵੀਰ ਵੀ ਆਪਣੇ ਕੰਮਾਂ ਕਾਰਾਂ ਨੂੰ ਸਮਾਪਤ ਕਰਕੇ ਅੱਜ ਧਰਨੇ ਦੇ ਵਿੱਚ ਹਾਜ਼ਰੀ ਲਵਾਉਣ ਲਈ ਪੁੱਛੇ ਨੇ ਪਹੁੰਚੇ ਨੇ। ਮੇਰੇ ਨਾਲ ਸਰਦਾਰ ਪ੍ਰਿਤਪਾਲ ਸਿੰਘ ਜੀ, ਉਹ ਖਡੂਰ ਸਾਹਿਬ ਤੋਂ ਆਪਣੀ ਬਹੁਤ ਵੱਡੀਆਂ ਕਾਰੋਬਾਰ ਨੂੰ ਛੱਡ ਕੇ ਸੰਘਰਸ਼ ਦੇ ਵਿੱਚ ਹਿੱਸਾ ਪਾਉਣ ਲਈ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ। ਸਰਦਾਰ ਪ੍ਰਿਤਪਾਲ ਸਿੰਘ ਜੀ, ਤੁਸੀਂ ਕੀ ਦੇਖਦੇ ਹੋ ਕਿ ਜੇ ਅਗਰ ਇਹ ਸਾਰਾ ਕੁਝ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ ਕਿ ਜਾਂ ਇਹਦੇ 'ਚ ਦੁਕਾਨਦਾਰਾਂ ਦਾ ਕੀ ਨੁਕਸਾਨ ਹੋ ਰਿਹਾ, ਜਾਂ ਜਿਵੇਂ ਕਿ ਰੋਡ ਜਾਮ ਕੀਤੇ ਨੇ, ਆਮ ਪਬਲਿਕ ਦਾ ਕੀ ਨਜ਼ਰੀਆ ਤੁਹਾਡੇ ਮੈਨੇ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਇਹਦੇ ਵਿੱਚ ਦੁਕਾਨਦਾਰ ਭਾ- ਕਿਸਾਨ ਭਾਈਚਾਰੇ ਦੇ ਨਾਲ ਹੀ ਆ। ਜੋ ਕਿਸਾਨ ਅੱਜ ਕੱਲ੍ਹ ਜਿਹੜੀ ਆ ਸਾਰੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਉਹਦੇ ਉੱਤੋਂ ਹੀ ਸਾਰੇ ਕਾਰੋਬਾਰ ਚੱਲਣੇ ਆ। ਉਹਨਾਂ ਕੋਲ ਪੈਸਾ ਆਊਗਾ ਤੇ ਗਾੜੀ ਹੱਟ ਝੱਟ ਸਭ ਕੁਝ ਚੱਲੀ ਜਾਣੇ ਆ ਜੀ। ਬਸ ਇਹਦੇ ਨਾਲ ਆ। ਬਾਕੀ ਰੋਡ ਦੇ ਨਾਲ ਜੇ ਕੋਈ ਤਕਲੀਫ ਹੁੰਦੀ ਵੀ ਆ ਤਾਂ ਉਹ ਚੱਲਦੀ ਆ ਸੰਗਤ, ਕੋਈ ਏਡੀ ਪਰੇਸ਼ਾਨੀ ਵਾਲੀ ਗੱਲ ਨਹੀਂ।
ਇਹ ਸਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ, ਜਿਹੜੇ ਆਪਣੀਆਂ ਗੱਡੀਆਂ ਨੂੰ ਦਫ਼ਤਰ ਬਣਾ ਕੇ ਪੱਕੇ ਤੌਰ ਤੇ ਇੱਥੇ ਬੈਠੇ ਹੋਏ ਨੇ। ਮੇਰੇ ਨਾਲ ਨੇ JOHAL LAHORIYA TV Kulwinder Singh cameraman.